ਹਾਂਜੀ ਦੋਸਤੋ, ਗੁਰਦੀਪ ਸਿੰਘ ਦੀ ਪ੍ਰੋਫਾਈਲ ਤੇ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਜਿਹੜੀ ਆਪਾਂ ਜਾਣਕਾਰੀ ਲੈ ਕੇ ਆਏ ਹਾਂ, ਉਹ ਲੈ ਕੇ ਆਏ ਜੀ ਪੀਐਮ ਆਵਾਸ ਯੋਜਨਾ ਦੇ ਬਾਰੇ, ਜਿਹੜੇ ਕਿ ਘਰ ਬਣਾਉਣ ਲਈ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਵੱਲੋਂ ਇੱਕ ਰਾਸ਼ੀ ਦਿੱਤੀ ਜਾਂਦੀ ਹੈ ਕੱਚੇ ਘਰਾਂ ਦੀ ਬਾਲਿਆਂ ਵਾਲੀ ਛੱਤਾਂ ਲਈ। ਸੋ ਉਹਦੇ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਸੋ ਵੀਡੀਓ ਨੂੰ ਜੀ ਪੂਰਾ ਸੁਣ ਸੁਣਨ ਤੋਂ ਪਹਿਲਾਂ ਜਿਹੜੇ ਸਾਡੇ ਵੀਰ ਨਵੇਂ ਨੇ, ਉਹ ਚੈਨਲ ਨੂੰ ਫੋਲੋ ਕਰ ਲਓ ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਜੀ ਲਾਈਕ ਅਤੇ ਆਪਣਾ ਸ਼ੇਅਰ ਜ਼ਰੂਰ ਕਰਨਾ ਜੀ ਕਿ ਵੀਡੀਓ ਤੁਹਾਨੂੰ ਕਿਵੇਂ ਲੱਗੀ। ਸੋ ਹਾਂਜੀ, ਹੁਣ ਜਿਹੜੀ ਆਪਾਂ ਗੱਲ ਕਰਨੀ ਹੈ, ਉਹ ਕਰਨੀ ਹੈ ਜੀ ਜਿਹੜੇ ਕੱਚੇ ਮਕਾਨ ਹੁੰਦੇ ਨੇ ਕ ਬੱਲਿਆਂ ਦੀ ਛੱਤ ਵਾਲੇ, ਸੋ ਉਹਨਾਂ ਦੇ ਜਿਹੜੇ ਫਾਰਮ ਸੀ ਜੀ, ਉਹ ਭਰੇ ਗਏ ਸੀ ਅਤੇ ਜਿਹੜੇ ਮੇਰੇ ਵੀਰਾਂ ਨੇ ਸਾਰਿਆਂ ਨੇ ਹੈ ਨਾ ਪਿੰਡਾਂ ਦੇ ਵਿੱਚੋਂ ਫਾਰਮ ਭਰੇ ਨੇ ਜੀ, ਤਾਂ ਸਰਕਾਰ ਵੱਲੋਂ ਜਿਹੜੀ ਖਾਤਿਆਂ ਦੇ ਵਿੱਚ ਉਹ ਰਾਸ਼ੀ ਜਿਹੜੀ ਇੱਕ ਨਵੀਂ ਕਿਸ਼ਤ ਪਹਿਲੀ ਜਾਰੀ ਕਰ ਦਿੱਤੀ ਹੈ। ਸੋ ਦੇਖ ਲਓ ਜੀ ਆਪਣੇ ਖਾਤੇ, ਜੇਕਰ ਤੁਹਾਡੇ ਖਾਤੇ ਦੇ ਵਿੱਚ ਵੀ ਪੇਮੈਂਟ ਆ ਚੁੱਕੀ ਹੈ, ਕਿਉਂਕਿ ਸਾਰੇ ਹੀ ਲਗਭਗ ਸਟੇਟਾਂ ਦੇ ਵਿੱਚ ਸੌ ਕਰੋੜ ਦੀ ਰਾਸ਼ੀ ਤੋਂ ਵੱਧ ਜਿਹੜੀ ਭਾਰਤ ਸਰਕਾਰ ਵੱਲੋਂ ਅਤੇ ਸ ਆਪਦੇ ਪੰਜਾਬ ਸਰਕਾਰ, ਜੋ ਵੀ ਸਟੇਟ ਸਰਕਾਰ ਵੱਲੋਂ ਰਾਸ਼ੀ ਪਾਈ ਜਾਂਦੀ ਹੈ, ਉਹ ਜੀ ਪਹਿਲੀ ਜਿਹੜੀ ਲਿਸਟ ਹੈ ਉਹ ਜਾਰੀ ਹੋ ਚੁੱਕੀ ਹੈ ਅਤੇ ਬੈਂਕ ਖਾਤਿਆਂ ਦੇ ਵਿੱਚ ਜਿਹੜੀ ਰਾਸ਼ੀ ਹੈ ਉਹ ਪਾਈ ਜਾਣ ਲੱਗੀ ਹੈ। ਸੋ ਜੇਕਰ ਤੁਹਾਡੇ ਹਾਲੇ ਤੱਕ ਇਹ ਰਾਸ਼ੀ ਨਹੀਂ ਆਈ ਜੀ, ਤਾਂ ਤੁਸੀਂ ਅਗਲੀ ਲਿਸਟ ਤੱਕ ਵੇਟ ਕਰ ਸਕਦੇ ਹੋ। ਧੰਨਵਾਦ।